ਹਿੱਟ ਐਂਡ ਰਨ ਕਰਦਾ ਜਿਹੜਾ ਮੁਆਵਜ਼ਾ ਜਿਹੜਾ ਹੁੰਦਾ ਵੱਖਰਾ ਮਿਲਦਾ। ਉਹਦਾ ਜਿਹੜਾ ਪ੍ਰੋਸੈਸ ਜਿਹੜਾ ਹੈਗਾ, ਡਿਪਟੀ ਸਾਹਿਬ ਬੈਠੇ ਹੋਏ ਆ, ਆਪਾਂ ਆਈਏ ਨੂੰ ਸਮਝਾਉਣਾ। ਤੁਹਾਡੀ ਸਿਰਫ ਇੱਕ ਇਨਫੋਰਮੇਸ਼ਨ ਰਿਪੋਰਟ ਦੇਣੀ ਹੈ। ਹੁਣ ਆਪਣੀ ਲੋਕ ਅਦਾਲਤ ਦਸ ਤਰੀਕ ਦਾ, ਉਹ ਆਪਾਂ ਪਹਿਲਾਂ ਕਰ ਲੈਣੀ ਹੈ। ਉਹਦੇ ਵਿੱਚ ਜੋ ਬਣਦੀ ਚੀਜ਼ ਹੋਈ ਜ਼ਰੂਰ ਮਿਲੂਗੀ, ਠੀਕ ਹੈ?
ਸਰਕਾਰ ਦੇ ਘਰੋਂ ਤੁਹਾਨੂੰ ਮਿਲਦਾ।
ਉਹ ਜ਼ਰੂਰ ਜ਼ਰੂਰ ਸਾਡੀ ਇੱਕ ਰਿਪੋਰਟ ਦੇ ਨਾਲ ਉਹ ਮਿਲੂਗਾ ਤੇ ਆਪਾਂ ਜ਼ਰੂਰ ਤੁਹਾਨੂੰ ਦਵਾਵਾਂਗੇ ਜੀ।
ਦੇਖੋ ਯਾਰ, ਹਾਇਰ ਅਥਾਰਟੀ ਚ ਕਹਿਣ ਦਾ ਮਤਲਬ ਆਉਣ ਵਾਲਾ ਸਮਾਂ ਜਿਹੜਾ ਵਧੀਆ ਤੇ ਹੋਵੇ, ਲੋਕ ਲੋਕ ਜਿਹੜੇ ਬਚਣ ਇਸ ਇਸ ਕੰਮ ਤੋਂ, ਲੋਕ ਬਚਣ, ਕਿਤੇ ਐਕਸੀਡੈਂਟ ਹੁੰਦੇ ਕੋਈ, ਕਿਉਂਕਿ ਪੈਸੇ ਨਾਲ ਬੰਦੇ ਪੂਰੇ ਨਹੀਂ ਹੁੰਦੇ, ਪੈਸੇ ਨਾਲ ਬੰਦੇ ਨਹੀਂ ਪੂਰੇ ਹੁੰਦੇ, ਪੈਸੇ ਆ ਕੇ ਤਾਂ ਬੰਦਾ ਪੂਰਾ।
ਦੇਖੋ ਜੀ, ਕੱਲ ਰਾਤ ਦਾ ਵਕੂਆ ਹੋਇਆ ਤੇ ਅੱਜ ਮੇਰੇ ਖਿਆਲ ਨਾਲ ਚਾਰ ਵੱਜ ਗਏ ਆ। ਤੇ ਜੇ ਆਪਾਂ ਸਾਰੇ ਦੇਖੋ, ਅੱਜ ਸਾਰੇ ਆਪਾਂ ਇਕੱਤਰ ਹੋਏ ਆ ਇੱਥੇ, ਆਪਾਂ ਧਰਨਾ ਲਾਇਆ ਪਰ ਰੋਸ ਕਰਦੇ ਪਏ ਸਰਕਾਰ ਦੇ ਪ੍ਰਤੀ। ਤੇ ਗੱਲ ਇਹ ਹੈ ਕਿ ਜੇ ਸਾਡੀ ਡਿਮਾਂਡਾਂ ਨਹੀਂ ਪੂਰੀਆਂ ਹੋਈਆਂ ਤੇ ਇਸੇ ਕਰਕੇ ਆਪਾਂ ਬੈਠੇ ਆ। ਤੇ ਇਸ ਕਰਕੇ ਪ੍ਰਸ਼ਾਸਨ ਨੂੰ ਚਾਹੀਦਾ ਕਿ ਸਾਰਿਆਂ ਜਿਹੜੇ ਜਿੰਨੇ ਵੀ ਆਪਣੇ ਘਰ ਦੇ ਚਿਰਾਗ ਜਿਹੜੇ ਬੁਝੇ ਆ ਹਨਾ, ਜਿ- ਇੰਨੀ ਪਰੇਸ਼ਾਨੀ ਹੈ, ਚਾਹੇ ਦੇਖੋ ਅੱਜ ਜਿੰਨੇ ਪਰਿਵਾਰ ਸਾਰੇ ਇਕੱਠੇ ਹੋਏ ਆ ਤੇ ਉਹਨਾਂ ਦੀ ਜਿਹੜੀ ਮੰਗ ਹੈ ਉਹ ਪੂਰੀ ਕਰ ਦੇਣ।
ਆਹੋ।
ਜ- ਜਦ ਤੱਕ ਨਹੀਂ ਹੱਲ ਹੁੰਦੀ, ਆਪਾਂ ਸਾਰੇ ਇੱਥੇ ਡਟੇ, ਅਸੀਂ ਨਹੀਂ ਇੱਥੋਂ ਜਾਵਾਂਗੇ।
ਆਏ ਦਿਨ ਭਾਵੇਂ ਤਲਵਾੜਾ ਹੋਵੇ, ਭਾਵੇਂ ਹਾਜੀਪੁਰ ਹੋਵੇ, ਭਾਵੇਂ Mukerian, ਆਏ ਦਿਨ ਟਿੱਪਰਾਂ ਨਾਲ ਮੌਤਾਂ ਹੋ ਰਹੀਆਂ। ਉਹਨਾਂ ਦੀ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਕਮੀ ਹੈ।
ਦੇਖੋ, ਪ੍ਰਸ਼ਾਸਨ ਦੀ ਕਮੀ ਤਾਂ ਹੈ ਹੀ ਹੈ ਨਾ। ਇਸ ਵੇਲੇ ਤੁਸੀਂ ਆਪ ਹੀ ਜਾ- ਜਾਣੂ ਇਸ ਚੀਜ਼ ਨੂੰ ਕਿ ਜੇ ਵਧੀਆ ਤਰੀਕੇ ਨਾਲ ਮੈਨੇਜਮੈਂਟ ਕਰਨ, ਨਾਕੇ ਵਧੀਆ ਤਰੀਕੇ ਨਾਲ ਲਾਏ ਜਾਣ ਹਨਾ ਜੀ। ਤੇ ਜਦੋਂ ਪਤਾ ਲੱਗਾ ਕਿ ਉਹ ਟਰੱਕ ਦੇ ਵਿੱਚ ਮੇਰੇ ਉਹ ਆਪਣੇ ਡਰਾਈਵਰ ਨੇ ਸ਼ਾਇਦ ਸ਼ਰਾਬ ਪੀਤੀ ਸੀ ਹਨਾ ਜੀ, ਤੇ ਪ੍ਰੋਪਰ ਅਲਕੋਹਲਿਕ ਟੈਸਟ ਹੋਣੇ ਚਾਹੀਦੇ ਚੌਂਕਾਂ ਦੇ ਵਿੱਚ, ਤੇ ਇਸ ਇਹ ਵਧੀਆ ਤਰੀਕੇ ਨਾਲ ਮੈਨੇਜ ਕਰਨਾ ਚਾਹੀਦਾ ਕਿ ਇਹੋ ਜਿਹਾ ਹਾਦਸਾ ਦੁਬਾਰਾ ਨਾ ਵਾਪਰੇ।
ਓਵਰਲੋਡ ਟਿੱਪਰਾਂ ਜਾਂਦੀਆਂ ਹੀ ਹੈ।
ਦੇਖੋ, ਓਵਰਲੋਡ ਤਾਂ ਜਾਂਦੀਆਂ ਹੀ ਜੀ, ਉਹ ਚੈੱਕ ਕਰਨੀ ਚਾਹੀਦੀ ਹੈ।
ਡਿਪਾਰਟਮੈਂਟ ਨੂੰ ਕੋਈ ਇਸ ਬਾਰੇ ਕੋਈ ਕਰਨਾ ਚਾਹੀਦਾ?
ਬਿਲਕੁਲ ਕਰਨਾ ਚਾਹੀਦਾ ਜੀ। ਜੇ ਆਪਾਂ ਸ਼ਾਂਤੀ ਚਾਹੀਦੀ ਸਾਨੂੰ ਸਮਾਜ ਦੇ ਵਿੱਚ ਵਧੀਆ ਤਰੀਕੇ ਨਾਲ, ਇਹ ਚੀਜ਼ਾਂ ਨੂੰ ਧਿਆਨ ਦੇਣਾ ਬਹੁਤ ਜ਼ਰੂਰੀ ਹੈ ਜੀ। ਆਪਾਂ ਇਲਾਕੇ ਵਾਸਤੇ ਵਧੀਆ ਜੇ ਵਿਕਾਸ ਚਾਹੀਦਾ ਤੇ ਸਾਨੂੰ ਇਹ ਚੀਜ਼ਾਂ ਨੂੰ ਵਧੀਆ ਤਰੀਕੇ ਨਾਲ ਮੈਨੇਜ ਕਰਨਾ।
ਕੀ ਕਰਦੇ ਹੋ ਜਿਹੜਾ ਇੰਨੇ ਬੰਦੇ ਨੂੰ ਤੁਸੀਂ ਬੈਠੇ ਹੋ ਕੀ?
ਜੋ ਇਹਨਾਂ ਦੀ ਮੰਗ ਹੈ, ਅਸੀਂ ਹਮ- ਇਹਨਾਂ ਦੇ ਨਾਲ ਖੜੇ ਹਾਂ। ਸਾਡੇ ਸਾਰੇ ਵੱਖ-ਵੱਖ ਪਾਰਟੀਆਂ ਦੇ ਭਾਵੇਂ ਸਦੱਸਿਆ ਹੋਣ ਹਨਾ, ਚਾਹੇ ਸਾਡੇ ਸਰਪੰਚ ਹੋਣ, ਜਿੰਨੇ ਵੀ ਸਾਰੇ ਹੋਣ, ਆਪਾਂ ਸਾਰੇ ਨਾਲ ਖੜੇ ਜੀ, ਡਟ ਕੇ ਖੜੇ। ਜਦ ਤੱਕ ਇਹਨਾਂ ਨੂੰ ਇਨਸਾਫ ਨਹੀਂ ਮਿਲਦਾ, ਆਪਾਂ ਇਹਨਾਂ ਦੇ ਨਾਲ ਹੈ। ਜਿੱਦਾਂ ਇਹ ਕਹਿਣਗੇ ਆਪਾਂ ਉਦਾਂ ਨਾਲ ਖੜੇ।
ਦੇਖੋ, ਮੈਂ ਸਮਝਦਾ ਭਈ ਅੱਜ ਮੌਤ ਨੇ ਕਹਿਰ ਹੋਇਆ, ਬਹੁਤ ਵੱਡਾ ਕਹਿਰ। ਤਿੰਨ ਬੱਚੇ ਚਲੇ ਜਾਣੇ, ਉਹਨਾਂ ਪਰਿਵਾਰਾਂ ਲਈ ਕੀ ਸਥਿਤੀ ਹੋਏਗੀ, ਉਹ ਮਾਂ ਪਿਓ ਲਈ ਕੀ ਸਥਿਤੀ ਹੋਏਗੀ, ਉਹਨੂੰ ਅਸੀਂ ਸ਼ਬਦਾਂ 'ਚ ਬਿਆਨ ਨਹੀਂ ਕਰ। ਛੋਟੇ ਬੱਚੇ ਵਿਚਾਰੇ ਜੀ, ਉਮਰ ਵੀ ਕਿੰਨੀ ਸਾਰਿਆਂ ਦੀ, ਮਤਲਬ ਬਿਲਕੁਲ ਆਪਣੀ ਸਾਈਡ ਤੇ ਖੜੇ ਹੋਣ। ਤੇ ਮੈਂ ਪ੍ਰਸ਼ਾਸਨ ਨੂੰ ਬੜੀ ਪੁਰਜੋਰ ਮੰਗ ਕਰਦਾ ਕਿ ਤੁਸੀਂ ਜੇਕਰ ਅੱਜ ਵੀ ਨਾ ਉੱਠੇ, ਨਾ ਜਾਗੇ, ਇਹਨਾਂ ਪਰਿਵਾਰਾਂ ਨੂੰ ਇਨਸਾਫ ਦਿਵਾਉਣ ਲਈ ਇਨਸਾਫ ਵਾਲੇ ਪਾਸੇ ਨਾ ਤੁਰੇ, ਤੇ ਆ ਤੁਸੀਂ ਸਾਹਮਣੇ ਵੇਖ ਲਓ, ਇਹ ਲੋਕ ਵਿਚਾਰੇ ਇਹਨਾਂ ਇਸ ਸੰਘਰਸ਼ ਦੀ ਰਾਹ ਤੁਰ ਪੈਣਗੇ। ਕਿਉਂਕਿ ਇੱਕ ਹੁੰਦਾ ਕਸੂਰ ਕਿਸੇ ਦਾ, ਕੋਈ ਛੋਟੀ ਮੋਟੀ ਗੱਲ ਹੋਵੇ ਚਲੋ, ਇੱਕ ਹੁੰਦਾ ਟਿੱਪਰ, ਜਿਹੜੇ ਇਹ ਟਿੱਪਰ ਹੈ ਵੀ ਓਵਰਲੋਡ ਨੇ।
ਨਾ ਉਹਨਾਂ ਕੋਲ ਕੋਈ। ਮੈਨੂੰ ਲੱਗਦਾ ਵੀ ਜਿਹੜੀ ਇਸ ਰੋਡ ਤੇ ਜੋ ਟਿੱਪਰਾਂ ਦੇ ਹਾਲਾਤ ਨੇ, ਮੈਂ ਅਸੀਂ ਪਹਿਲਾਂ ਵੀ ਕਈ ਵਾਰੀ ਗੱਲ ਕਰ ਚੁੱਕੇ ਆ, ਇਸ ਰੋਡ ਤੇ ਟਿੱਪਰਾਂ ਨੇ ਬਹੁਤ ਵੱਡੀ, ਇਹ ਮੈਨੂੰ ਲੱਗਦਾ ਘੱਟੋ ਘੱਟ ਵੀ ਸਾਡੇ ਵੇਖਦੇ ਆ ਪੰਦਰਵੀਂ ਵੀਹ ਵਾਰਦਾਤ ਹੋ ਗਈ ਆ ਟਿੱਪਰਾਂ ਦੀ, ਪੰਦਰਵੀਂ ਵੀਹ ਵਾਰਦਾਤ ਹੋ ਚੁੱਕੀ ਆ। ਇਹ ਬੜੀ ਵੱਡੀ ਅੱਜ ਤਰਾਸਦੀ ਹੋਈ ਆ, ਬਹੁਤ ਵੱਡਾ ਕਹਿਰ ਹੋਇਆ ਤੇ ਤਿੰਨ ਬੱਚੇ ਸਾਡੇ ਜਿਹੜੇ ਅੱਜ ਇਹ ਇਹਨਾਂ ਪਰਿਵਾਰਾਂ ਦੇ ਚਲੇ ਗਏ ਆ। ਤੇ ਮੈਂ ਪ੍ਰਸ਼ਾਸਨ ਤੋਂ ਪੁਰਜ਼ੋਰ ਮੰਗ ਕਰਦਾ, ਇਹਨਾਂ ਪਰਿਵਾਰਾਂ ਨੂੰ ਇਨਸਾਫ ਦਿਵਾਇਆ ਜਾਏ। ਇਹਨਾਂ ਪਰਿਵਾਰਾਂ ਨੂੰ ਜੋ ਉਹਨਾਂ ਦਾ ਬਣਦਾ, ਉਹ ਬੱਚਿਆਂ ਦੀ ਵੇਖੋ, ਬੱਚੇ ਤਾਂ ਵਾਪਸ ਨਹੀਂ ਲਿਆ ਸਕਦੇ, ਪਰ ਉਹਨਾਂ ਦਾ ਜੋ ਵੀ ਇਹ ਪਰਿਵਾਰ ਚਾਹੁੰਦੇ ਆ, ਜੋ ਇਹਨਾਂ ਦੀ ਮੰਗ ਆ, ਉਹ ਪੂਰੀ ਕੀਤੀ ਜਾਵੇ। ਤੇ ਅਸੀਂ ਆਪਣੇ ਵੱਲੋਂ ਯਕੀਨ ਦਿਵਾਉਂਦੇ ਆ ਵੀ ਜਿੰਨਾ ਚਿਰ ਤੱਕ ਇਹਨਾਂ ਪਰਿਵਾਰਾਂ ਨੂੰ ਇਨਸਾਫ ਨਹੀਂ ਮਿਲਦਾ, ਅਸੀਂ ਇਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਇਹਨਾਂ ਪਰਿਵਾਰਾਂ ਨੂੰ ਹੱਕ ਦਿਵਾਉਣ ਲਈ ਪੂਰੀ ਲੜਾਈ ਇੱਥੇ ਬੈਠ ਕੇ ਲੜਾਂਗੇ।
ਬੀਤੀ ਰਾਤ ਐਕਸੀਡੈਂਟ ਹੋਇਆ ਸੀ, ਤਿੰਨ ਮੈਂਬਰ ਦੀ ਮੌਤ ਹੋਈ ਹੈ, ਉਸ ਨੂੰ ਲੈ ਕੇ ਧਰਨਾ ਦਿੱਤਾ ਰਿਹਾ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਹੜਾ ਪਿਛਲੀ ਰਾਤ ਕ੍ਰੈਸ਼ਰ ਦੇ ਟਿੱਪਰ ਵੱਲੋਂ ਪੰਜ ਲੋਕਾਂ ਨੂੰ ਦਰੜਿਆ ਗਿਆ ਸੀ, ਜਿਹਦੇ ਵਿੱਚੋਂ ਤਿੰਨ ਦੀ ਮੌਕੇ ਤੇ ਮੌਤ ਹੋ ਗਈ ਹੈ। ਪੂਰੇ ਇਲਾਕੇ ਦੇ ਵਿੱਚ ਦੁੱਖ ਦਾ, ਸਹਿਮ ਦਾ ਮਾਹੌਲ ਹੈ। ਪਰਿਵਾਰ ਦੇ ਨਾਲ ਹਮਦਰਦੀ ਸਾਰਾ ਇਲਾਕਾ ਦਿਖਾ ਰਿਹਾ, ਉਸ ਕਰਕੇ ਅਸੀਂ ਧਰਨੇ ਤੇ ਬੈਠੇ ਹਾਂ। ਸਾਡੀ ਇਹੀ ਮੰਗ ਹੈ ਕਿ ਜਿਹੜਾ ਮਾਲਕ ਹੈ, ਜਿਹੜਾ ਉਸ ਟਿੱਪਰ ਦਾ ਮਾਲਕ ਹੈ, ਉਹਦੇ ਉੱਤੇ ਵੀ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ ਔਰ ਕਤਲ ਦਾ ਕੇਸ ਦਰਜ ਹੋਣਾ ਚਾਹੀਦਾ ਡਰਾਈਵਰ ਦੇ ਨਾਲ ਨਾਲ ਮਾਲਕ ਦੇ ਉੱਤੇ। ਇਸ ਕਰਕੇ ਅਸੀਂ ਧਰਨੇ ਤੇ ਬੈਠੇ ਹਾਂ ਜੀ।
ਲੱਗਦਾ ਰਿਹਾ ਆਏ ਦਿਨ ਇੱਧਰ ਹਾਦਸੇ ਦੇਖਣ ਨੂੰ ਮਿਲ ਰਹੇ ਆ।
ਭਾਜੀ, ਇਹ ਜਿਹੜੇ ਹਾਦਸੇ ਆ, ਪਿੱਛੇ ਇੱਕ ਅ, ਦਸੂਆ ਵੀ ਲਾਈਟਾਂ ਦੇ ਉੱਤੇ ਹਾਦਸਾ ਹੋਇਆ ਸੀ, ਉੱਥੇ ਵੀ ਨੌਜਵਾਨ ਦੀ ਡੈਥ ਹੋ ਗਈ। ਇੱਥੇ ਤਿੰਨ ਮੌਤਾਂ ਹੋ ਗਈਆਂ। ਆਏ ਦਿਨ ਜਿਹੜੀਆਂ ਮੌਤਾਂ ਹੁੰਦੀਆਂ ਨੇ, ਕਿਤੇ ਨਾ ਕਿਤੇ ਪ੍ਰਸ਼ਾਸਨ ਦੀ, ਪੁਲਿਸ ਦੀ ਤੇ ਸਿਸਟਮ ਦੀ ਫੇਲਿਅਰ ਦਾ ਨਤੀਜਾ ਹੈ।
ਲੱਗਦਾ ਨਹੀਂ ਕਿਤੇ ਕਿਤੇ ਚਾਰ ਸਾਢੇ ਚਾਰ ਘੰਟੇ ਹੋ ਗਏ ਹੈ ਧਰਨਾ ਦਿੱਤੇ ਨੂੰ, ਪਰ ਅਜੇ ਤੱਕ ਕੋਈ ਵੀ ਇਸ ਦਾ ਹੱਲ ਨਹੀਂ ਹੋ ਪਾਇਆ?
ਭਾਜੀ, ਕੋਈ ਸਰਕਾਰ ਦਾ ਨੁਮਾਇੰਦਾ ਇੱਥੇ ਨਹੀਂ ਪਹੁੰਚਿਆ। ਜਿੰਨੇ ਵੀ ਅ, ਇਲਾਕੇ ਦੇ ਲੋਕ ਹੈ, ਉਹ ਇੱਥੇ ਜ਼ਰੂਰ ਪਹੁੰਚੇ ਆ, ਪਰਿਵਾਰ ਦੇ ਨਾਲ ਹਮਦਰਦੀ ਦਿਖਾ ਰਹੇ ਆ, ਪਰ ਜਿਹੜੀ ਅ, ਪਰਿਵਾਰ ਦੇ ਨਾਲ ਸਰਕਾਰ ਨੂੰ ਇੱਕ ਚਾਰ ਘੰਟੇ ਹੋ ਗਏ ਲੋਕਾਂ ਨੂੰ ਬੈਠੇ ਹੋਏ, ਹਾਲੇ ਤੱਕ ਇਨਸਾਫ ਦੀ ਕੋਈ ਅ, ਕਿਰਨ ਦਿਖਾਈ ਨਹੀਂ ਦੇ ਰਹੀ ਲੋਕਾਂ ਨੂੰ।